ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਸਾਰਿਆਂ ਦਾ ਵੀ ਪੋਜ਼ਿਟਿਵ ਚੈਨਲ ਦੇ ਉੱਪਰ। ਮੈਂ ਉਮੀਦ ਕਰਦੀ ਹਾਂ ਵੀ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਕਿਸ ਟੌਪਿਕ ਬਾਰੇ ਆ, ਤੁਸੀਂ ਥੰਬਨੇਲ ਦੇਖ ਕੇ ਸਮਝ ਹੀ ਚੁੱਕੇ ਹੋ। ਹੁਣ ਆਪਾਂ ਬਿਨਾਂ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੇਰੀ ਤੁਹਾਡੇ ਅੱਗੇ ਇੱਕ ਛੋਟੀ ਜਿਹੀ ਰਿਕੁਐਸਟ ਆ ਕਿ ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਕੋਈ ਇਸ ਵੀਡੀਓ ਨੂੰ ਦੇਖ ਕੇ ਅਮਲ ਕਰਕੇ ਆਪਣੇ ਜੀਵਨ ਦੇ ਵਿੱਚ ਸਫਲ ਹੋ ਜਾਵੇ। ਕਹਿਣ ਦਾ ਭਾਵ ਆ ਕਿ ਉਹਨਾਂ ਦੇ ਜੀਵਨ ਵਿੱਚੋਂ ਵੀ ਦੁੱਖ, ਕਲੇਸ਼, ਦਰਦ ਸਭ ਕੁਝ ਮੁੱਕ ਜਾਵੇ ਤੇ ਉਹ ਸੁੱਖ, ਸ਼ਾਂਤੀ ਤੇ ਖੁਸ਼ਹਾਲੀ ਵਾਲੀ ਜ਼ਿੰਦਗੀ ਬਤੀਤ ਕਰ ਸਕਣ। ਤੇ ਹੁਣ ਅੱਗੇ ਆਪਾਂ ਵੀਡੀਓ ਨੂੰ ਕਰਦੇ ਹਾਂ ਸਟਾਰਟ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਗੱਲ ਕਰੂੰਗੀ ਕਿ ਆਹ ਸ਼ਬਦ ਜਪਣ ਦੇ ਨਾਲ ਘਰ ਦੇ ਵਿੱਚੋਂ ਰੋਗ, ਕਲੇਸ਼, ਨਸ਼ਾ, ਗਰੀਬੀ ਸਭ ਕੁਝ ਖਤਮ ਹੋ ਜਾਂਦਾ ਆ। ਤੁਸੀਂ ਕਿਹੜੇ ਸ਼ਬਦ ਦਾ ਜਾਪ ਕਰਨਾ, ਉਹ ਵੀ ਅੱਗੇ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਤੇ ਇੱਕ ਭੈਣ ਦੀ ਹੱਡ ਬੀਤੀ ਵੀ ਸ਼ੇਅਰ ਕਰੂੰਗੀ। ਸੋ ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਵੀਡੀਓ ਨੂੰ ਵਿਚਕਾਰ ਨਾ ਛੱਡਿਆ ਕਰੋ, ਵੀਡੀਓ ਨੂੰ ਪੂਰਾ ਦੇਖਿਆ ਕਰੋ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਜਾਵੇ। ਕਿਉਂਕਿ ਜਦੋਂ ਅਸੀਂ ਵੀਡੀਓ ਨੂੰ ਅੱਧ ਵਿਚਾਲੇ ਛੱਡ ਦਿੰਨੇ ਆ ਤਾਂ ਬਹੁਤ ਸਾਰੇ ਸਵਾਲ ਸਾਡੇ ਦਿਮਾਗ ਦੇ ਵਿੱਚ ਘੁੰਮਦੇ ਰਹਿੰਦੇ ਨੇ। ਸੋ ਐਂਡ ਤੱਕ ਜ਼ਰੂਰ ਬਣੇ ਰਹੋ। ਉਹ ਭੈਣ ਆਪਦੀ ਹੱਡ ਬੀਤੀ ਸ਼ੇਅਰ ਕਰਦੀ ਹੋਈ ਦੱਸਦੀ ਆ ਵੀ ਜਿਹੜਾ ਉਹਦਾ ਘਰ ਵਾਲਾ ਸੀ ਉਹ ਦਿਨ ਰਾਤ ਨਸ਼ੇ ਕਰਦਾ ਸੀ। ਦਿਨ ਦੇ ਵੇਲੇ ਉਹ ਅੰਗਰੇਜ਼ੀ ਨਸ਼ੇ ਕਰਦਾ ਸੀ, ਜਿਵੇਂ ਗੋਲੀਆਂ ਵਗੈਰਾ ਖਾ ਲੈਣੀਆਂ, ਮੈਡੀਕਲ ਨਸ਼ਾ, ਤੇ ਰਾਤ ਨੂੰ ਉਹਨੇ ਸ਼ਰਾਬ ਪੀ ਲੈਣੀ। ਤੇ ਜਿਹੜਾ ਵੀ ਉਹ ਕੰਮ ਕਰਦਾ ਸੀ ਉਹ ਸਾਰੇ ਪੈਸੇ ਉਹ ਨਸ਼ੇ ਦੇ ਵਿੱਚ ਹੀ ਲਾ ਦਿੰਦਾ ਸੀ, ਕਿਉਂਕਿ ਜਿਹੜੀ ਵੀ ਉਹ ਦਿਹਾੜੀ ਕਰਦਾ ਸੀ ਉਹ ਸਾਰੇ ਪੈਸੇ ਘਰ ਦੇ ਖਰਚ ਲਈ ਨਹੀਂ ਦਿੰਦਾ ਸੀ, ਸਿਰਫ ਆਪਣਾ ਨਸ਼ਾ ਹੀ ਪੂਰਾ ਕਰਦਾ ਸੀ। ਤੇ ਉਹ ਭੈਣ ਕਹਿੰਦੀ ਵੀ ਮੈਂ ਘਰ ਦੇ ਵਿੱਚ ਆਪਣੇ ਦਿਓਰਾਂ, ਜੇਠਾਂ, ਦਰਾਣੀਆਂ, ਜਠਾਣੀਆਂ ਦੇ ਨਾਲ ਰਹਿੰਦੀ ਸੀ ਤੇ ਕਹਿੰਦੀ ਕੁਝ ਸਮਾਂ ਤਾਂ ਚਲੋ ਵਧੀਆ ਲੰਘਦਾ ਗਿਆ ਕਿ ਉਹ ਸਾਡਾ ਖਰਚਾ ਕਰਦੇ ਰਹੇ, ਸਾਡਾ ਰੋਟੀ ਪਾਣੀ ਮਤਲਬ ਚੱਲੀ ਗਿਆ। ਤੇ ਇੱਕ ਦਿਨ ਉਹ ਕਹਿੰਦੀ ਵੀ ਉਹ ਦਿਨ ਵੀ ਆ ਗਿਆ ਜਿਸ ਦਿਨ ਸਾਡੇ ਤੇ ਬਹੁਤ ਵੱਡੀ ਮੁਸੀਬਤ ਪੈ ਗਈ। ਦਿਓਰਾਂ ਜੇਠਾਂ ਨੇ ਵੀ ਸਾਨੂੰ ਜਵਾਬ ਦੇਤਾ ਵੀ ਤੇਰਾ ਘਰ ਵਾਲਾ ਤਾਂ ਜੋ ਕਮਾਉਂਦਾ ਉਹ ਖਾ ਜਾਂਦਾ, ਅਸੀਂ ਕਦੋਂ ਤੱਕ ਤੇਰਾ ਖਰਚਾ ਕਰਦੇ ਰਹਾਂਗੇ, ਤੇਰੇ ਬੱਚਿਆਂ ਨੂੰ ਪਾਲਦੇ ਰਹਾਂਗੇ। ਤੇ ਉਹ ਕਹਿੰਦੀ ਵੀ ਉਹ ਸਾਰੇ ਇਕੱਠੇ ਹੋ ਗਏ, ਉਹਨਾਂ ਨੇ ਮਿਲ ਕੇ ਕੀ ਕੀਤਾ ਕਿ ਜਿਹੜਾ ਘਰ ਦੇ ਵਿੱਚ ਸਾਡਾ ਹਿੱਸਾ ਸੀ ਉਹ ਵੀ ਦੱਬ ਲਿਆ ਤੇ ਰਲ ਮਿਲ ਕੇ ਸਾਨੂੰ ਘਰੋਂ ਕੱਢਤਾ। ਤਾਂ ਉਹ ਕਹਿੰਦੀ ਵੀ ਜਦੋਂ ਮੈਨੂੰ ਘਰ ਤੋਂ ਬਾਹਰ ਕੱਢਤਾ ਤਾਂ ਮੈਨੂੰ ਸਹੁਰੇ ਪਿੰਡ ਦੇ ਵਿੱਚ ਕੋਈ ਨਹੀਂ ਕਿਤੇ ਜਗ੍ਹਾ ਮਿਲੀ ਰਹਿਣ ਨੂੰ, ਤਾਂ ਮੈਂ ਆਪਣੇ ਪੇਕੇ ਪਰਿਵਾਰ ਦੇ ਨਾਲ ਗੱਲ ਕੀਤੀ।
ਤਾਂ ਮੇਰੇ ਪੇਕਾ ਪਰਿਵਾਰ ਕਹਿੰਦਾ ਵੀ ਤੂੰ ਇੱਥੇ ਆ ਜਾ, ਮੇਰੇ ਭਰਾ ਕਹਿੰਦੇ ਵੀ ਤੂੰ ਇੱਥੇ ਆ ਜਾ, ਵੀ ਹੋ ਸਕਦਾ ਆ ਵੀ ਇੱਥੇ ਆ ਕੇ ਇਹ ਕੋਈ ਕੰਮ ਕਰ ਲਵੇ, ਨਾਲੇ ਤੂੰ ਕੋਈ ਕੰਮ ਕਰ ਲਿਆ ਕਰੇਂਗੀ ਤੇ ਨਾਲ ਅਸੀਂ ਤੇਰੀ ਕੋਈ ਮਦਦ ਕਰ ਦਿਆ ਕਰਾਂਗੇ, ਇਸ ਤਰੀਕੇ ਨਾਲ ਤੇਰੇ ਬੱਚੇ ਪਲ ਜਾਣਗੇ। ਤੇ ਉਹ ਇਦਾਂ ਹੀ ਆਪਣੇ ਘਰ ਵਾਲੇ ਤੇ ਬੱਚਿਆਂ ਨੂੰ ਲੈ ਕੇ ਪੇਕੇ ਘਰ ਚਲੀ ਗਈ। ਤੇ ਉਹ ਕਹਿੰਦੀ ਵੀ ਜਦੋਂ ਮੈਂ ਉੱਥੇ ਗਈ ਤਾਂ ਮੈਂ ਵੀ ਉੱਥੇ ਕੰਮ ਕਰ ਕਰਦੀ ਰਹੀ। ਉਸ ਸਮੇਂ ਉਹਦੇ ਭਰਾ ਸੀ ਜਿਹੜੇ ਉਹ ਕੁਆਰੇ ਸੀਗੇ, ਤਾਂ ਉਹ ਕਹਿੰਦੀ ਮੈਂ ਦਿਨ ਦੇ ਟਾਈਮ ਵੀ ਕੰਮ ਕਰਨਾ। ਉਸ ਸਮੇਂ ਨਾ ਗੁਰਦੁਆਰੇ ਕਈ ਵਾਰੀ ਕੋਈ ਪ੍ਰੋਗਰਾਮ ਹੋਣਾ, ਤੇ ਉਹ ਕਹਿੰਦੀ ਵੀ ਮੈਂ ਉਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਪੂਰਾ ਦਿਨ ਸੇਵਾ ਕਰਨੀ ਤੇ ਸੇਵਾ ਕਰਨ ਤੋਂ ਬਾਅਦ ਸ਼ਾਮ ਦੇ ਟਾਈਮ ਕਹਿੰਦੀ ਮੈਂ ਉੱਥੋਂ ਲੰਗਰ ਲੈ ਆਉਣਾ, ਤੇ ਕਹਿੰਦੀ ਮੈਂ ਆਪਣੇ ਬੱਚਿਆਂ ਦਾ ਇਸ ਤਰੀਕੇ ਨਾਲ ਢਿੱਡ ਭਰ ਦੇਣਾ। ਤੇ ਕਹਿੰਦੀ ਮੈਂ ਘਰ ਦੇ ਕੰਮ ਵੀ ਕਰਾਉਣੇ, ਆਪ ਵੀ ਪਿੰਡ ਦੇ ਵਿੱਚ ਲੋਕਾਂ ਦੇ ਘਰਾਂ ਵਿੱਚ ਕੰਮ ਕਰ ਦੇਣਾ। ਕਹਿੰਦੀ ਇਦਾਂ ਟਾਈਮ ਲੰਘੀ ਗਿਆ। ਤੇ ਫੇਰ ਕਹਿੰਦੀ ਇੱਕ ਦਿਨ ਮੁਸੀਬਤ ਆਈ ਮੇਰੀ ਜ਼ਿੰਦਗੀ ਦੇ ਵਿੱਚ ਵੀ ਮੈਂ ਜਿਨ੍ਹਾਂ ਦੇ ਘਰੇ ਕੰਮ ਕਰਦੀ ਸੀ, ਮੇਰੀ ਬੇਟੀ ਮੇਰੇ ਪਿੱਛੇ ਚਲੀ ਗਈ ਉਹਨਾਂ ਦੇ ਘਰੇ। ਤੇ ਜਦੋਂ ਉਹ ਉਹਨਾਂ ਦੇ ਘਰੇ ਜਾਂਦੀ ਸੀ ਤਾਂ ਰਸਤੇ ਦੇ ਵਿੱਚ ਉਹਨੂੰ ਕੁੱਤੇ ਨੇ ਵੱਢ ਲਿਆ। ਤੇ ਮੈਨੂੰ ਉੱਥੇ ਕਿਸੇ ਨੇ ਸੁਨੇਹਾ ਦਿੱਤਾ ਵੀ ਤੇਰੀ ਕੁੜੀ ਨੂੰ ਤਾਂ ਕੁੱਤੇ ਨੇ ਵੱਢ ਲਿਆ ਰਸਤੇ 'ਚ ਆਉਂਦੀ ਨੂੰ। ਤੇ ਕਹਿੰਦੀ ਅਸੀਂ ਫਟਾਫਟ ਉਹਨੂੰ ਉੱਥੋਂ ਚੱਕਿਆ ਤੇ ਡਾਕਟਰ ਦੇ ਲੈ ਕੇ ਗਏ। ਡਾਕਟਰ ਨੇ ਜਦੋਂ ਦੇਖਿਆ ਤਾਂ ਉਹਦੇ ਦੰਦ ਬਹੁਤ ਜ਼ਿਆਦਾ ਮਾਰੇ ਹੋਏ ਸੀ ਕੁੱਤੇ ਨੇ। ਤੇ ਉਹ ਡਾਕਟਰ ਕਹਿੰਦਾ ਵੀ ਤੁਸੀਂ ਐਂ ਕਰੋ, ਇਹਦੇ ਇੰਜੈਕਸ਼ਨ ਲਵਾ ਲਓ, ਵੀ ਪਤਾ ਨਹੀਂ ਉਸ ਕੁੱਤੇ ਦੇ ਇੰਜੈਕਸ਼ਨ ਲੱਗੇ ਹੋਏ ਸੀ ਪਹਿਲਾਂ ਜਾਂ ਨਹੀਂ ਲੱਗੇ ਹੋਏ ਸੀ। ਤੇ ਉਹ ਕਹਿੰਦੀ ਫਿਰ ਅਸੀਂ ਉਹਦੇ ਇੰਜੈਕਸ਼ਨ ਵੀ ਲਵਾ ਲਏ, ਪਰ ਕਹਿੰਦੀ ਜਿਹੜੀ ਉਹਦੀ ਲੱਤ ਤੇ ਜ਼ਖਮ ਹੋਇਆ ਸੀ ਕੁੱਤੇ ਦੇ ਵੱਢਣ ਨਾਲ, ਉਹ ਠੀਕ ਨਹੀਂ ਹੋਇਆ, ਉਹ ਜ਼ਖਮ ਦਿਨੋਂ ਦਿਨ ਖਰਾਬ ਹੁੰਦਾ ਗਿਆ। ਤੇ ਉਹ ਕਹਿੰਦੀ ਵੀ ਮੇਰੇ 'ਚ ਵੀ ਇੰਨੀ ਜ਼ਿਆਦਾ ਗੁੰਜਾਇਸ਼ ਨਹੀਂ ਸੀ ਵੀ ਮੈਂ ਆਪਦੀ ਬੱਚੀ ਦੀ ਲੱਤ ਦਾ ਇਲਾਜ ਕਰਾ ਸਕਦੀ। ਤੇ ਜਦੋਂ ਲੱਤ ਖਰਾਬ ਹੋਣੀ ਸ਼ੁਰੂ ਹੋਈ ਤਾਂ ਉਹਦੇ ਵਿੱਚ ਪੱਸ ਪੈਣੀ ਸ਼ੁਰੂ ਹੋ ਗਈ, ਪੱਸ ਪੈ ਕੇ ਨਾ ਲੱਤ ਬਹੁਤ ਜ਼ਿਆਦਾ ਖਰਾਬ ਹੋ ਗਈ। ਤੇ ਇਹਦੇ ਨਾਲ ਕਹਿੰਦੀ ਬੱਚੀ ਦਾ ਚੱਲਣਾ ਫਿਰਨਾ ਮੁਸ਼ਕਿਲ ਹੋ ਗਿਆ, ਉਹ ਜ਼ਿਆਦਾਤਰ ਟਾਈਮ ਬੈਠੀ ਹੀ ਰਹਿੰਦੀ ਸੀ। ਤਾਂ ਇਸ ਸਮੇਂ ਦੌਰਾਨ ਪਿੰਡ 'ਚੋਂ ਮਤਲਬ ਕਈ ਲੋਕਾਂ ਨੇ ਮੇਰੀ ਥੋੜ੍ਹੀ ਮੋਟੀ ਮਦਦ ਵੀ ਕੀਤੀ, ਜਿਵੇਂ ਉਹ ਕੋਈ ਥੋੜ੍ਹੀ ਮੋਟੀ ਦਵਾਈ ਮੈਨੂੰ ਲਿਆ ਦਿੰਦੇ ਸੀਗੇ। ਉਹ ਕਹਿੰਦੀ ਇੱਦਾਂ ਕਰਦੇ ਕਰਦੇ ਹੀ ਹੌਲੀ ਹੌਲੀ ਟਾਈਮ ਗੁਜ਼ਰਦਾ ਗਿਆ, ਪਰ ਜਿਹੜੀ ਬੱਚੀ ਦੀ ਲੱਤ ਆ ਉਹ ਬਹੁਤ ਜ਼ਿਆਦਾ ਖਰਾਬ ਹੋ ਕੇ ਹੋਰ ਸੁੱਜ ਗਈ, ਗਾਹਾਂ ਗਾਹਾਂ ਪੱਸ ਵੀ ਪੈਂਦੀ ਗਈ ਤੇ ਲੱਤ ਵੀ ਖਰਾਬ ਹੁੰਦੀ ਗਈ। ਉਸ ਤੋਂ ਬਾਅਦ ਉਹ ਕਹਿੰਦੀ ਵੀ ਜਿਹੜਾ ਮੇਰਾ ਭਰਾ ਸੀ ਉਹਦਾ ਵਿਆਹ ਹੋ ਗਿਆ, ਤੇ ਉਹ ਕਹਿੰਦੀ ਵੀ ਮੇਰੇ ਘਰ ਵਾਲੇ ਦਾ ਕੰਮ ਉੱਥੇ ਵੀ ਉਹੀ ਰਿਹਾ, ਉੱਥੇ ਵੀ ਨਹੀਂ ਸੁਧਰਿਆ ਜਾ ਕੇ। ਦਿਨੇ ਗੋਲੀਆਂ ਨਾਲ ਰੱਜੇ ਰਹਿਣਾ, ਰਾਤ ਨੂੰ ਸ਼ਰਾਬ ਪੀ ਲੈਣੀ, ਜਿਹੜਾ ਕੰਮ ਕਰਦਾ ਸੀ ਉਹ ਬਸ ਉਹਨੇ ਆਪਦੇ ਨਸ਼ੇ ਦੇ ਥਰੂ ਹੀ ਖਰਾਬ ਕਰ ਦੇਣਾ। ਤੇ ਜਦੋਂ ਮੇਰੇ ਭਰਾ ਦਾ ਵਿਆਹ ਹੋ ਗਿਆ ਤਾਂ ਪਿੰਡ 'ਚ ਹੁੰਦੇ ਆ ਕਈ ਲੋਕ ਉਂਗਲਾਂ ਲਾਉਣ ਵਾਲੇ, ਉਹਨਾਂ ਨੇ ਮੇਰੀ ਭਰਜਾਈ ਨੂੰ ਚੱਕਤਾ। ਉਹ ਵੀ ਕਹਿਣ ਲੱਗ ਗਈ ਵੀ ਇਹ ਸਾਰਾ ਦਿਨ ਇੱਥੇ ਹੀ ਰਹਿੰਦੇ ਨੇ, ਜਾਂਦੇ ਹੀ ਨਹੀਂ ਇਹ ਤਾਂ ਇੱਥੋਂ। ਉਹ ਮੈਨੂੰ ਵੀ ਕਹਿਣ ਲੱਗ ਗਈ ਵੀ ਅਸੀਂ ਤੁਹਾਡਾ ਘਰ ਕਿੰਨਾ ਕੁ ਚਿਰ ਚਲਾਵਾਂਗੇ, ਸਾਡੀ ਆਪਦੀ ਵੀ ਕੋਈ ਜ਼ਿੰਦਗੀ ਆ। ਉਹ ਕਹਿੰਦੀ ਵੀ ਮੇਰੀ ਭਰਜਾਈ ਨੇ ਕਲੇਸ਼ ਕਰਨਾ ਸ਼ੁਰੂ ਕਰਤਾ ਤੇ ਫਿਰ ਇੱਕ ਦਿਨ ਅਜਿਹਾ ਆਇਆ ਕਿ ਉਹਨੇ ਵੀ ਸਾਨੂੰ ਘਰ ਤੋਂ ਬਾਹਰ ਕੱਢ। ਤੇ ਫਿਰ ਉਹ ਕਹਿੰਦੀ ਵੀ ਮੈਂ ਪਿੰਡ ਦੇ ਵਿੱਚ ਘਰ ਪੁੱਛਦੀ ਫਿਰਦੀ ਸੀ, ਮੈਨੂੰ ਕਿਤੇ ਘਰ ਨਹੀਂ ਮਿਲ ਰਿਹਾ ਸੀ। ਫਿਰ ਮੈਨੂੰ ਇੱਕ ਜਗ੍ਹਾ ਤੇ ਘਰ ਮਿਲਿਆ, ਤਾਂ ਐਂ ਸੋਚੋ ਵੀ ਉਹ ਫਰਿਸ਼ਤੇ ਸੀ। ਉਹਨਾਂ ਦੇ ਪਸ਼ੂਆਂ ਵਾਲੇ ਘਰ ਦੇ ਵਿੱਚ ਦੋ ਕਮਰੇ ਪਾਏ ਹੋਏ ਸੀ। ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਇੱਥੇ ਰਹੋ, ਪਰ ਕਹਿੰਦੀ ਵੀ ਮੈਂ ਉਹਨਾਂ ਨੂੰ ਇਹ ਗੱਲ ਕਹਿਤੀ ਵੀ ਸਾਡੇ ਕੋਲੇ ਦੇਣ ਲਈ ਕੁਝ ਨਹੀਂ ਆ, ਵੀ ਜੇ ਤੁਸੀਂ ਚਾਹੋ ਤਾਂ ਮੈਂ ਤੁਹਾਡੇ ਘਰੇ ਕੰਮ ਕਰ ਦਿਆ ਕਰੂੰ, ਇਹ ਕਰ ਸਕਦੀ ਹਾਂ ਤੇ ਨਾਲ ਨਾਲ ਮੈਂ ਆਪਦਾ ਬਾਹਰ ਵੀ ਕੰਮ ਕਰਦੀ ਰਹੂੰ ਕਿਉਂਕਿ ਮੈਂ ਰੋਟੀ ਚਲਾਉਣੀ ਆ। ਪਰ ਉਹ ਕਹਿੰਦੇ ਵੀ ਉਹ ਬਹੁਤ ਦਿਆਲੂ ਪਰਿਵਾਰ ਸੀ। ਉਹ ਕਹਿੰਦੇ ਵੀ ਤੁਸੀਂ ਇੱਥੇ ਰਹੋ, ਵੀ ਨਾ ਤਾਂ ਸਾਨੂੰ ਤੁਹਾਤੋਂ ਕੋਈ ਕਿਰਾਇਆ ਚਾਹੀਦਾ, ਵੀ ਨਾ ਅਸੀਂ ਤੁਹਾਤੋਂ ਕੋਈ ਕੰਮ ਕਰਾਉਣਾ, ਵੀ ਜਿੰਨਾ ਵੱਧ ਤੋਂ ਵੱਧ ਹੋ ਸਕਿਆ ਅਸੀਂ ਤੁਹਾਡੀ ਮਦਦ ਕਰਾਂਗੇ। ਤੇ ਉਹ ਕਹਿੰਦੀ ਵੀ ਜਿਹੜੀ ਮੇਰੀ ਬੇਟੀ ਦੀ ਲੱਤ ਵੀ ਖਰਾਬ ਸੀ, ਵੀ ਬੇਟੀ ਦੀ ਲੱਤ ਦਾ ਇਲਾਜ ਕਰਾਉਣ ਦੇ ਵਿੱਚ ਵੀ ਉਹਨਾਂ ਨੇ ਸਾਡੀ ਮਦਦ ਕੀਤੀ। ਤੇ ਫਿਰ ਇੱਕ ਦਿਨ ਉਹ ਕਹਿੰਦੀ ਵੀ ਗੁਰਦੁਆਰੇ ਪ੍ਰੋਗਰਾਮ ਸੀ, ਉੱਥੇ ਪਿੰਡ ਦੀਆਂ ਬੁੜੀਆਂ ਮੈਨੂੰ ਮੇਰੀ ਬੇਟੀ ਦੀ ਲੱਤ ਬਾਰੇ ਪੁੱਛ ਰਹੀਆਂ ਸੀ ਵੀ ਕੀ ਉਹਦੀ ਲੱਤ ਠੀਕ ਆ। ਤੇ ਉੱਥੇ ਕਹਿੰਦੀ ਇੱਕ ਹੋਰ ਔਰਤ ਬੈਠੀ ਸੀ, ਕਿਉਂਕਿ ਪ੍ਰੋਗਰਾਮ ਵੱਡਾ ਸੀ, ਆਲੇ ਦੁਆਲੇ ਦੇ ਪਿੰਡਾਂ ਤੋਂ ਵੀ ਲੋਕ ਆਏ ਹੋਏ ਸੀ। ਤਾਂ ਉਹ ਕਹਿੰਦੀ ਵੀ ਉਹ ਔਰਤ ਸਾਰੀ ਗੱਲ ਸੁਣ ਰਹੀ ਸੀ, ਤਾਂ ਉਸਨੇ ਮੈਨੂੰ ਕਿਹਾ ਕਿ ਆਪਣੇ ਬੇਟੇ ਨੂੰ ਬੁਲਾਇਆ ਉਹਨੇ ਉੱਥੇ ਤੇ ਉਹ ਤੋਂ ਪੈਸੇ ਲੈ ਕੇ ਮੈਨੂੰ ਦਿੱਤੇ ਤੇ ਕਿਹਾ ਵੀ ਤੂੰ ਆਹ ਪੈਸਿਆਂ ਨਾਲ ਆਪਣੀ ਬੇਟੀ ਦਾ ਇਲਾਜ ਵੀ ਕਰਾ ਤੇ ਇਹਦੇ ਨਾਲ ਨਾਲ ਇੱਕ ਕੰਮ ਹੋਰ ਕਰ। ਇੱਕ ਤਾਂ ਉਹ ਕਹਿੰਦੇ ਵੀ ਜੇ ਤੂੰ ਪਾਠ ਕਰ ਸਕਦੀ ਆ ਤਾਂ ਉਹ ਕਰ, ਤੇ ਇੱਕ ਤੂੰ ਜੇ ਬਾਬਾ ਧੰਨ ਧੰਨ ਦੀਪ ਸਿੰਘ ਜੀ ਦੇ ਸਥਾਨ ਤੇ ਜਾ ਸਕਦੀ। ਉਹ ਕਹਿੰਦੀ ਵੀ ਤੂੰ ਪਰਿਵਾਰ ਸਮੇਤ ਜਾ, ਜੇਕਰ ਤੂੰ ਆਪ ਨਹੀਂ ਜਾ ਸਕਦੀ ਤਾਂ ਅਸੀਂ ਹਰੇਕ ਐਤਵਾਰ ਜਾਂਦੇ ਹਾਂ, ਜੇ ਹੋ ਸਕੇ ਤਾਂ ਤੂੰ ਸਾਡੇ ਨਾਲ ਜਾ ਸਕਦੀ ਆ। ਤਾਂ ਉਹ ਕਹਿੰਦੀ ਵੀ ਠੀਕ ਆ, ਤੇ ਉਹ ਉਹਨਾਂ ਦੇ ਨਾਲ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਚਲੀ ਗਈ। ਤਾਂ ਨਾਲ ਉਹ ਔਰਤ ਨੇ ਉਹਨੂੰ ਇਹ ਵੀ ਸਮਝਾਇਆ ਸੀ ਵੀ ਉੱਥੇ ਜੇਕਰ ਤੂੰ ਬਾਣੀ ਪੜ੍ਹ ਸਕਦੀ ਆ ਤਾਂ ਬਾਣੀ ਪੜ੍ਹੀਂ, ਚੁਪਹਿਰਾ ਸਾਹਿਬ ਕੱਟੀਂ ਤੇ ਉੱਥੋਂ ਜੋਤ ਦਾ ਪ੍ਰਸ਼ਾਦ ਆ ਜਿਹੜਾ, ਜੋਤ ਦਾ ਘਿਓ ਪ੍ਰਸ਼ਾਦ ਦੇ ਰੂਪ ਵਿੱਚ ਤੂੰ ਲੈ ਕੇ ਆਈਂ ਤੇ ਆਪਣੀ ਬੱਚੀ ਦੀ ਲੱਤ ਦੇ ਉੱਤੇ ਲਗਾਈਂ, ਵੀ ਗੁਰੂ ਸਾਹਿਬ ਜ਼ਰੂਰ ਮਿਹਰ ਕਰਨਗੇ। ਤੇ ਉਹ ਕਹਿੰਦੀ ਵੀ ਮੈਨੂੰ ਜਿਵੇਂ ਉਹਨਾਂ ਨੇ ਦੱਸਿਆ ਮੈਂ ਉਵੇਂ ਹੀ ਕੀਤਾ। ਉਹ ਕਹਿੰਦੀ ਵੀ ਮੈਨੂੰ ਹੌਸਲਾ ਜਿਹਾ ਹੋ ਗਿਆ ਵੀ ਜੇ ਇਹ ਇੰਨੇ ਭਰੋਸੇ ਨਾਲ ਕਹਿ ਰਹੇ ਨੇ ਤਾਂ ਜ਼ਰੂਰ ਸਾਡੇ ਵੀ ਦੁੱਖ ਟੁੱਟ ਜਾਣਗੇ। ਤੇ ਉਹ ਕਹਿੰਦੀ ਮੈਂ ਗਈ ਤੇ ਮੈਂ ਉੱਥੇ ਚੁਪਹਿਰਾ ਸਾਹਿਬ ਕੱਟ ਕੇ ਆਈ। ਜਦੋਂ ਆਈ ਮੈਂ ਜੋਤ ਦਾ ਘਿਓ ਜਿਹੜਾ ਪ੍ਰਸ਼ਾਦ ਦੇ ਰੂਪ ਵਿੱਚ ਮਿਲਦਾ ਉਹ ਲੈ ਕੇ ਆਈ ਤੇ ਆ ਕੇ ਵੀ ਮੈਂ ਜੋਤ ਦਾ ਘਿਓ ਬੱਚੀ ਦੀ ਲੱਤ ਤੇ ਲਾਉਂਦੀ ਰਹੀ। ਇੱਕ ਚੁਪਹਿਰਾ ਸਾਹਿਬ ਤਾਂ ਉਹ ਕਹਿੰਦੇ ਵੀ ਮੈਂ ਉਹਨਾਂ ਦੇ ਨਾਲ ਹੀ ਕੱਟ ਆਈ ਤੇ ਦੂਜਾ ਚੁਪਹਿਰਾ ਸਾਹਿਬ ਮੈਂ ਜਦੋਂ ਦੁਬਾਰਾ ਕੱਟਣ ਗਈ ਤਾਂ ਮੈਂ ਉੱਥੇ ਬੈਠੀ ਸੀ ਤਾਂ ਮੇਰਾ ਮਨ ਇੰਨਾ ਕੁ ਦੁਖੀ ਸੀ ਕਿ ਮੇਰੇ ਉੱਥੇ ਬੈਠੀ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਡਿੱਗਣੇ ਸ਼ੁਰੂ ਹੋ ਗਏ। ਤੇ ਮੈਂ ਬਾਬਾ ਜੀ ਨੂੰ ਕਿਹਾ ਕਿ ਬਾਬਾ ਜੀ, ਮੈਂ ਬਹੁਤ ਦੁਖੀ ਹਾਂ। ਪਹਿਲਾਂ ਮੈਨੂੰ ਮੇਰੀ ਸਹੁਰਾ ਫੈਮਿਲੀ ਨੇ ਘਰੋਂ ਕੱਢਤਾ, ਹੁਣ ਮੈਨੂੰ ਇੱਥੋਂ ਵਾਲੇ ਘਰੋਂ ਵੀ ਕੱਢਤਾ ਤੇ ਮੈਂ ਹੁਣ ਕਿਸੇ ਦੇ ਘਰੇ ਬੈਠੀ ਹਾਂ। ਤੇ ਬਾਬਾ ਜੀ, ਜੇ ਤੁਸੀਂ ਮਿਹਰ ਕਰੋ, ਮੇਰੇ ਘਰ ਵਾਲੇ ਦੇ ਨਸ਼ੇ ਹੀ ਛੁਡਾ ਦਿਓ। ਨਸ਼ੇ ਛੱਡਣ ਤੋਂ ਬਾਅਦ ਜੋ ਅਸੀਂ ਕਰਾਂ ਕਮਾਵਾਂਗੇ ਵੀ ਸਾਡਾ ਇੱਕ ਛੋਟਾ ਜਿਹਾ ਘਰ ਹੀ ਬਣ ਜਾਵੇ ਜਿੱਥੇ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਬੈਠ ਜਾਵਾਂ। ਤੇ ਕਹਿੰਦੀ ਤੁਸੀਂ ਯਕੀਨ ਨਹੀਂ ਮੰਨਣਾ, ਵੀ ਜਦੋਂ ਅਸੀਂ ਘਰੇ ਵਾਪਸ ਆਏ, ਉਹ ਜਦੋਂ ਤੋਂ ਮੈਂ ਵਿਆਹੀ ਸੀ ਉਦੋਂ ਤੋਂ ਲੈ ਕੇ ਹੁਣ ਤੱਕ ਦਾ ਪਹਿਲਾ ਦਿਨ ਸੀ ਜਿਸ ਦਿਨ ਮੇਰੇ ਘਰ ਵਾਲੇ ਨੇ ਆਥਣ ਨੂੰ ਸ਼ਰਾਬ ਨਹੀਂ ਪੀਤੀ ਸੀ। ਤੇ ਉਹ ਕਹਿੰਦੀ ਵੀ ਮੇਰੇ ਘਰ ਵਾਲੇ ਨੇ ਸ਼ਾਮ ਨੂੰ ਆ ਕੇ ਚੱਲ ਕੇ ਮੈਨੂੰ ਇਹ ਪੁੱਛਿਆ ਵੀ ਹੁਣ ਇਹਦੀ ਲੱਤ ਕਿਵੇਂ ਆ, ਠੀਕ ਆ? ਤੇ ਕਹਿੰਦੀ ਮੈਂ ਵੀ ਇੰਨੀ ਜ਼ਿਆਦਾ ਹੈਰਾਨ ਸੀ ਕਿ ਉਹ ਪਹਿਲਾ ਦਿਨ ਸੀ ਜਿੱਦਣ ਉਹਨੇ ਖੁਦ ਮੈਨੂੰ ਇਹ ਚੀਜ਼ ਪੁੱਛੀ ਸੀ ਵੀ ਬੱਚੀ ਦੀ ਲੱਤ ਕਿਵੇਂ ਆ। ਨਹੀਂ ਤਾਂ ਉਹ ਹਮੇਸ਼ਾ ਨਸ਼ੇ ਦੇ ਵਿੱਚ ਹੀ ਧੁੱਤ ਰਹਿੰਦਾ ਸੀ, ਉਹਨੂੰ ਨਹੀਂ ਪਤਾ ਲੱਗਦਾ ਸੀ ਬੱਚਿਆਂ ਦੇ ਹਾਲਾਤ ਕੀ ਨੇ। ਤੇ ਕਹਿੰਦੀ ਮੈਂ ਸੋਚਿਆ ਵੀ ਅੱਜ ਇਹ ਨਸ਼ੇ ਤੋਂ ਮੁਕਤ ਆ, ਮੈਂ ਇਹਦੇ ਨਾਲ ਗੱਲ ਕਰਦੀ ਆ ਵੀ ਕੀ ਤੈਨੂੰ ਜਮਾਂ ਵੀ ਸਾਡਾ ਖਿਆਲ ਨਹੀਂ ਆਉਂਦਾ ਵੀ ਤੂੰ ਨਸ਼ੇ 'ਚ ਇੰਨਾ ਧੁੱਤ ਰਹਿਣਾ, ਆਪਣਾ ਸਾਰਾ ਘਰ ਖਰਾਬ ਹੋ ਗਿਆ, ਪਹਿਲਾਂ ਆਪਾਂ ਨੂੰ ਉਹਨਾਂ ਨੇ ਉੱਥੋਂ ਘਰੋਂ ਕੱਢਤਾ, ਹੁਣ ਆਪਾਂ ਨੂੰ ਇੱਥੋਂ ਕੱਢਤਾ, ਵੀ ਜੇਕਰ ਤੂੰ ਨਸ਼ੇ ਨਾ ਕਰੇ ਵੀ ਆਪਣਾ ਘਰ ਵੀ ਸਵਰਗ ਬਣ ਸਕਦਾ। ਤਾਂ ਕਹਿੰਦੀ ਇਹ ਗੱਲਾਂ ਕਰਦੇ ਕਰਦੇ ਮੇਰੇ ਘਰ ਵਾਲੇ ਦੀਆਂ ਅੱਖਾਂ 'ਚੋਂ ਹੰਝੂ ਆ ਗਏ। ਉਹਨੇ ਮੇਰੇ ਨਾਲ ਵਾਅਦਾ ਕੀਤਾ ਕਿ ਮੈਂ ਸ਼ਰਾਬ ਨਹੀਂ ਪੀਂਦਾ, ਵੀ ਗੋਲੀਆਂ ਤਾਂ ਨਹੀਂ ਛੱਡੀਆਂ, ਮਤਲਬ ਇਹ ਇੱਦਾਂ ਦਾ ਨਸ਼ਾ ਹੁੰਦਾ ਵੀ ਇਹ ਹੌਲੀ ਹੌਲੀ ਛੁੱਟਦਾ। ਤੇ ਉਹਨੇ ਮੇਰੇ ਨਾਲ ਵਾਅਦਾ ਕੀਤਾ ਕਿ ਮੈਂ ਸ਼ਰਾਬ ਨਹੀਂ ਪੀਂਦਾ। ਤੇ ਕਹਿੰਦੀ ਅਗਲੇ ਦਿਨ ਕੀ ਹੋਇਆ ਕਿ ਜਿੰਨੇ ਵੀ ਉਹਨੇ ਪੈਸੇ ਕਮਾ ਕੇ ਲਿਆਂਦੇ ਦਿਹਾੜੀ ਕਰਕੇ, ਉਹ ਸਾਰੇ ਮੇਰੇ ਹੱਥ ਤੇ ਰੱਖਤੇ। ਤੇ ਇਹ ਕਹਿੰਦੀ ਮੇਰੇ ਵਿਆਹ ਤੋਂ ਬਾਅਦ ਦਾ ਪਹਿਲਾ ਦਿਨ ਸੀ। ਉਸ ਦਿਨ ਤੋਂ ਮੇਰਾ ਬਾਬਾ ਦੀਪ ਸਿੰਘ ਜੀ ਤੇ ਬਾਣੀ ਦੇ ਉੱਤੇ ਭਰੋਸਾ ਹੋਰ ਵੀ ਵੱਧ ਗਿਆ। ਇਹ ਦੇਖ ਕੇ ਕਹਿੰਦੀ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਤੇ ਨਾਲੇ ਮੈਂ ਹੱਥ ਜੋੜ ਕੇ ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ੁਕਰਾਨਾ ਕੀਤਾ ਵੀ ਬਾਬਾ ਜੀ ਮੇਰੀ ਵੀ ਦਿਨ ਬਦਲਣ ਦੀ ਉਮੀਦ ਆ ਜਿਹੜੀ ਉਹ ਜਾਗੀ। ਉਸ ਦਿਨ ਤੋਂ ਬਾਅਦ ਕਹਿੰਦੀ ਉਹਨੇ ਵੀ ਮਿਹਨਤ ਕੀਤੀ, ਮੈਂ ਵੀ ਮਿਹਨਤ ਕੀਤੀ, ਅਸੀਂ ਦੋਨਾਂ ਨੇ ਬਹੁਤ ਮਿਹਨਤ ਕੀਤੀ ਰਲ ਮਿਲ ਕੇ। ਫਿਰ ਕਹਿੰਦੀ ਅਸੀਂ ਉੱਥੇ ਚੁਪਹਿਰਾ ਸਾਹਿਬ ਵੀ ਇਕੱਠੇ ਕੱਟਣ ਜਾਣਾ ਤੇ ਇਹ ਕਰਦੇ ਕਰਾਉਂਦੇ ਹੌਲੀ ਹੌਲੀ ਮੇਰੀ ਬੇਟੀ ਦੀ ਲੱਤ ਵੀ ਠੀਕ ਹੋਣੀ ਸ਼ੁਰੂ ਹੋ ਗਈ। ਵੀ ਇਹ ਸਾਰੀਆਂ ਚੀਜ਼ਾਂ ਦੇਖਦੇ ਦੇਖਦੇ ਮੇਰਾ ਭਰੋਸਾ ਬਾਣੀ ਦੇ ਉੱਤੇ ਹੋਰ ਵੱਧ ਗਿਆ। ਫਿਰ ਕਹਿੰਦੀ ਜ਼ਿੰਦਗੀ ਦੇ ਵਿੱਚ ਉਹ ਦਿਨ ਵੀ ਆਇਆ ਜਦੋਂ ਅਸੀਂ ਥੋੜ੍ਹੇ ਜਿਹੇ ਪੈਸੇ ਜੋੜ ਕੇ ਇੱਕ ਪਾਸੇ ਥਾਂ ਖਰੀਦਿਆ ਤੇ ਫਿਰ ਅਸੀਂ ਹੋਰ ਬਹੁਤ ਜ਼ਿਆਦਾ ਮਿਹਨਤ ਕੀਤੀ, ਮਿਹਨਤ ਕਰਕੇ ਫਿਰ ਅਸੀਂ ਘਰ ਬਣਾਇਆ। ਉਸ ਤੋਂ ਬਾਅਦ ਕਹਿੰਦੀ ਮੈਂ ਆਪਣੇ ਬੱਚਿਆਂ ਨੂੰ ਵੀ ਉੱਥੇ ਲੈ ਕੇ ਜਾਣਾ ਚੁਪਹਿਰਾ ਸਾਹਿਬ ਕੱਟਣ, ਉਹਨਾਂ ਨੇ ਵੀ ਉੱਥੇ ਬਹੁਤ ਸੇਵਾ ਕਰਨੀ ਤੇ ਮੈਂ ਉੱਥੇ ਚੁਪਹਿਰਾ ਸਾਹਿਬ ਕੱਟਣਾ। ਤਾਂ ਇਹ ਕਰਦੇ ਕਰਾਉਂਦੇ ਜਿਹੜੇ ਸਾਡੇ ਘਰ ਦੇ ਵਿੱਚ ਦੁੱਖ, ਰੋਗ, ਨਸ਼ਾ, ਗਰੀਬੀ ਸੀ, ਉਹ ਹੌਲੀ ਹੌਲੀ ਕਰਕੇ ਸਾਰੇ ਦੂਰ ਹੋਣੇ ਸ਼ੁਰੂ ਹੋ ਗਏ। ਤੇ ਕਹਿੰਦੀ ਹੌਲੀ ਹੌਲੀ ਸਾਡੇ ਦਿਨ ਬਦਲ ਗਏ, ਸਾਡੇ ਘਰ ਚੋਂ ਸਾਰੇ ਦੁੱਖ, ਰੋਗ, ਕਲੇਸ਼, ਨਸ਼ਾ, ਗਰੀਬੀ ਖਤਮ ਹੋ ਗਿਆ। ਤੇ ਜਿਹੜੇ ਲੋਕ ਸਾਨੂੰ ਦੇਖ ਕੇ ਆਪਦੇ ਦਰਵਾਜ਼ੇ ਭੇੜ ਲੈਂਦੇ ਸੀ, ਸਾਨੂੰ ਬੁਲਾਉਣਾ ਚੰਗਾ ਨਹੀਂ ਸਮਝਦੇ ਸੀ, ਤੇ ਜਿਹੜੇ ਰਿਸ਼ਤੇਦਾਰ ਵੀ ਸਾਡੇ ਘਰ ਆਉਣਾ, ਸਾਡੇ ਕੋਲੇ ਆਉਣਾ ਹੀ ਨਹੀਂ ਚਾਹੁੰਦੇ ਸੀ ਵੀ ਕਿਤੇ ਸਾਤੋਂ ਕੁਛ ਮੰਗ ਹੀ ਨਾ ਲੈਣ, ਵੀ ਉਹ ਰਿਸ਼ਤੇਦਾਰ ਵੀ ਸਾਡੇ ਘਰੇ ਆਉਣ ਲੱਗ ਗਏ। ਤਾਂ ਇਸ ਲਈ ਜੇਕਰ ਤੁਸੀਂ ਵੀ ਗੁਰੂ ਸਾਹਿਬ ਦੇ ਭਰੋਸਾ ਕਰਕੇ ਨਾਮ ਬਾਣੀ ਨਾਲ ਜੁੜਦੇ ਹੋ ਤਾਂ ਤੁਹਾਡੇ ਵੀ ਦਿਨ ਬਦਲ ਸਕਦੇ ਨੇ। ਹਾਂ, ਇੰਨਾ ਜ਼ਰੂਰ ਆ ਵੀ ਟਾਈਮ ਲੱਗ ਸਕਦਾ ਆ, ਪਰ ਇਹ ਨਹੀਂ ਹੁੰਦਾ ਵੀ ਤੁਹਾਡੀ ਕੀਤੀਆਂ ਹੋਈਆਂ ਅਰਦਾਸਾਂ, ਬੇਨਤੀਆਂ, ਵਾਹਿਗੁਰੂ ਅੱਗੇ ਕੀਤੀਆਂ ਅਰਜ਼ਾਂ ਬੇਕਾਰ ਚਲੀਆਂ ਜਾਂਦੀਆਂ ਨੇ। ਇਸ ਵੀਡੀਓ ਨੂੰ ਸ਼ੇਅਰ ਕਰਨ ਦਾ ਇਹੀ ਮਕਸਦ ਆ ਵੀ ਬਿਨਾਂ ਸ਼ੰਕੇ ਤੋਂ ਵਾਹਿਗੁਰੂ ਤੇ ਭਰੋਸਾ ਕਰਕੇ ਦੇਖੋ, ਤੁਹਾਡੇ ਦਿਨ ਜ਼ਰੂਰ ਬਦਲਣਗੇ।
ਮੈਂ ਉਮੀਦ ਕਰਦੀ ਹਾਂ ਵੀ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਆ ਤਾਂ ਦੂਜਿਆਂ ਨਾਲ ਸ਼ੇਅਰ ਕਰਨਾ ਨਾ ਭੁੱਲਣਾ, ਤਾਂ ਕਿ ਇਸ ਵੀਡੀਓ ਨੂੰ ਦੇਖ ਕੇ ਹੋਰਾਂ ਭੈਣ ਭਰਾਵਾਂ ਨੂੰ ਵੀ ਹੌਸਲਾ ਮਿਲ ਸਕੇ। ਮਿਲਦੇ ਹਾਂ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।